ਹਾਂਜੀ ਮਿੱਤਰੋ, ਪਹਿਲਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ। ਤੇ ਦੂਜਾ ਆਪਾਂ ਗਏ ਹਾਂ ਜੀ ਅੱਜ ਸ਼ਹਿਰ, ਤੇ ਸ਼ਹਿਰੋਂ ਜਦੋਂ ਵਾਪਸ ਆਪਾਂ ਘਰ ਆਏ ਤੇ ਸਾਨੂੰ ਰਸਤੇ ਦੇ ਵਿੱਚ ਨਾ ਇੱਕ ਚੀਜ਼ ਲੱਭੀ ਆ, ਤੇ ਚੀਜ਼ ਬੜੀ ਜ਼ਿਆਦਾ ਸੋਹਣੀ ਆ ਉਹ। ਤੇ ਆਪਾਂ ਨਾ ਉਹਨੂੰ ਚੁੱਕ ਕੇ ਘਰ ਲੈ ਆਂਦਾ, ਕਿਉਂਕਿ ਸਾਡੀ ਗੱਡੀ ਦੇ ਨਾ ਅੱਗੇ ਆਣ ਕੇ ਤੇ ਉਹ ਖਲੋ ਗਿਆ, ਤੇ ਨਾ ਇੱਧਰ ਹੋਏ ਨਾ ਉੱਧਰ ਹੋਏ। ਤੇ ਤੁਸੀਂ ਕਾਫੀ ਵਾਰ ਉਹਨੂੰ ਵੇਖਿਆ ਆ, ਮਤਲਬ ਜਿਹੜੇ ਸਿਆਣੇ ਬੰਦੇ ਉਹਨਾਂ ਨੇ ਤੇ ਵੇਖਿਆ, ਬਟ ਹਰਕਿਰਤ ਨੇ ਉਹਨੂੰ ਕਦੇ ਨਹੀਂ ਵੇਖਿਆ। ਤੇ ਮੈਂ ਕਿਹਾ ਵੀ ਚਲੋ ਹਰਕਿਰਤ ਨੂੰ ਘਰ ਜਾ ਕੇ ਵਿਖਾਲਦੇ ਆ, ਤੇ ਆਪਾਂ ਉਹਨੂੰ ਚੁੱਕ ਕੇ ਘਰ ਲੈ ਆਂਦਾ ਆ, ਕਿਉਂਕਿ ਹਰਕਿਰਤ ਨੇ ਫਸਟ ਟਾਈਮ ਇਹਨੂੰ ਵੇਖਣਾ ਸੀ। ਪਹਿਲਾਂ ਟੀਵੀ ਤੇ ਕਦੇ ਕਦਾਈ ਵੇਖਿਆ ਹੋਣਾ ਆ, ਕਿਉਂ ਕਿਰਨ?
ਹਾਂਜੀ।
ਤੇ ਉਹ ਚੀਜ਼ ਕੀ ਆ, ਉਹ ਚੀਜ਼ ਹੁਣ ਆਪਾਂ ਤੁਹਾਨੂੰ ਵਿਖਾਲਦੇ ਆ, ਬਹੁਤ ਹੀ ਸੋਹਣੀ ਆ। ਤੇ ਕਿਰਤ ਵੇਖਣੀ ਆ? ਤੇ ਆ ਜਾਓ ਫਿਰ ਮੰਮੀ, ਕਰਿਓ ਮਾੜਾ ਜਿਹਾ ਕੈਮਰਾ ਠਾਹ ਨੂੰ। ਤੇ ਆਹ ਦੇਖ ਸਕਦੇ ਜੇ ਤੁਸੀਂ ਮਿੱਤਰੋ ਵੀ ਆਪਾਂ ਸ਼ਹਿਰੋਂ ਆਉਂਦੇ, ਮੰਮੀ ਦਿਖਣ ਡਿਆ? ਗਾਂਹ ਆ ਜਾਓ, 2x ਕਰ ਲਓ ਹੁਣ। ਹਾਂਜੀ, ਸੋ ਮਿੱਤਰੋ ਇਹ ਆ ਜੀ ਕੱਛੂ ਕੰਮਾ, ਜਿਹੜਾ ਸਾਨੂੰ ਰਸਤੇ ਦੇ ਵਿੱਚੋਂ ਲੱਭਾ ਆ, ਤੇ ਇੰਗਲਿਸ਼ 'ਚ ਇਹਨੂੰ ਕਹਿ ਦਿੰਦੇ ਆ ਜੀ ਟਰਟਲ।
ਹੂੰ।
ਤੇ ਹਰਕਿਰਤ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਇਹਨੂੰ ਵੇਖ ਕੇ। ਮੈਂ ਤਾਂ ਪਹਿਲਾਂ ਛੱਡਣ ਚੱਲਿਆ ਹਾਂ ਵਾਪਸ, ਪਰ ਹਰਕਿਰਤ ਕਹਿੰਦਾ ਵੀ ਮੈਂ ਇਹ ਨਾਲ ਖੇਡਣਾ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਕ ਦੋ ਦਿਨ ਰੱਖ ਲੈਂਦੇ ਆ ਤੇ ਆਪਾਂ ਫੇਰ ਇਹਨੂੰ ਪਾਣੀ ਦੇ ਵਿੱਚ ਹੀ ਛੱਡ ਦਾਂਗੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਇਹ ਖਾਂਦਾ ਕੀ ਕੁਝ ਆ, ਕਿਉਂਕਿ ਸਾਨੂੰ ਇੰਨੀ ਚੀਜ਼ ਦਾ ਤੇ ਪਤਾ ਹੈ ਨਹੀਂ ਆ। ਆਪਾਂ ਨਾ ਉਹ ਸੇਬ ਸੂਬ ਪਾਏ ਸੀ ਕੱਟ ਕੇ, ਨਹੀਂ ਨਹੀਂ ਖਾਦੇ ਕਿਰਨ?
ਸੇਬ ਸੇਬ ਵੀ ਨਹੀਂ ਖਾਧੇ, ਚੌਲ ਵੀ ਨਹੀਂ ਖਾਧੇ, ਰੋਟੀ ਵੀ ਨਹੀਂ ਖਾਧੀ।
ਸੇਬ ਨਹੀਂ ਖਾਧਾ ਇਹਨੇ, ਚੌਲ ਰੋਟੀ ਕੁਝ ਨਹੀਂ ਖਾਧਾ ਹੈਗਾ।
ਮੈਨੂੰ ਲੱਗਦਾ ਨਵੀ ਇਹ ਜਿੱਦਾਂ ਇਹ ਛੱਪੜ ਵਗੈਰਾ 'ਚ ਰਹਿੰਦੇ ਆ ਨਾ, ਉੱਥੇ ਕੀੜੇ ਮਕੌੜੇ ਇੱਦਾਂ ਦੀਆਂ ਚੀਜ਼ਾਂ ਖਾਂਦੇ ਆ।
ਹਾਂ, ਹੋ ਸਕਦਾ ਫਿਰ। ਤੇ ਮਤਲਬ ਕਿ ਫਰੂਟ ਫਰਾਟ ਤੇ ਇਹਨੇ ਕੁਝ ਨਹੀਂ ਖਾਧਾ ਹੈਗਾ। ਤੇ ਬਾਕੀ ਹੁਣ ਤੁਸੀਂ ਦੱਸੋ ਕਮੈਂਟ ਕਰਕੇ ਵੀ ਆਪਾਂ ਇਹਨੂੰ 2-4 ਦਿਨ ਰੱਖਣਾ ਆ ਆਪਣੇ ਘਰ, ਤੇ ਆਪਾਂ ਇਹਨੂੰ ਕੀ ਕੁਝ ਖਵਾ ਲਈਏ। ਹਰਕਿਰਤ ਕਿੱਦਾਂ ਲੱਗਾ ਫਿਰ? ਵਧੀਆ। ਉਹ ਵੀ ਤੈਰਨ ਡਿਆ ਸੀ ਪਾਣੀ ਦੇ ਵਿੱਚ। ਤੇ ਬਾਕੀ ਹੁਣ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਇੰਨੀ ਗੱਲ ਜ਼ਰੂਰ ਦੱਸੋ ਵੀ ਆਪਾਂ ਇਹਨੂੰ ਕੱਛੂ ਕੰਮੇ ਨੂੰ ਘਰ ਦੇ ਵਿੱਚ ਰੱਖ ਸਕਦੇ ਹਾਂ ਕਿ ਜਾਂ ਨਹੀਂ ਰੱਖ ਸਕਦੇ। ਚਲੋ ਵੈਸੇ ਕੋਸ਼ਿਸ਼ ਤੇ ਕਰਾਂਗੇ ਵੀ ਇਹਨੂੰ ਛੱਡ ਆਵਾਂਗੇ ਆਪਾਂ ਜਿੱਥੋਂ ਲਿਆਂਦਾ ਆ, 2-4 ਦਿਨ ਚਾਅ ਚੂ ਲੱਥ ਜਾਏਗਾ ਇਹਦੇ ਨਾਲ ਖੇਡਣ ਦਾ। ਤੇ ਕਿਉਂਕਿ ਬੰਧਨ ਦੇ ਵਿੱਚ ਵੀ ਕੋਈ ਵੀ ਚੀਜ਼ ਆ ਤੇ ਉਹ ਮਤਲਬ ਖੁਸ਼ ਨਹੀਂ ਰਹਿ ਸਕਦੀ, ਤਾਂ ਕਰਕੇ ਇਹਨਾਂ ਨੂੰ ਆਪਣੀ ਆਜ਼ਾਦੀ ਮਾਣਨ ਦਾ ਵੀ ਪੂਰਾ ਹੱਕ ਆ। ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਲੋਕੀ ਕੀ ਕਰਦੇ ਆ, ਜਿੱਥੇ ਕਿਤੇ ਲੱਭ ਜਾਂਦਾ ਤੇ ਮੀਟ ਬਣਾ ਕੇ ਝੱਟ ਖਾ ਲੈਂਦੇ ਆ, ਹੈ ਕਿਰਨ?
ਹੂੰ।
ਸੋ ਆਪਾਂ ਇਦਾਂ ਦਾ ਕੋਈ ਕੰਮ ਨਹੀਂ ਕਰਨਾ ਹੈਗਾ, ਜਿੱਥੋਂ ਲੈ ਕੇ ਆਏ ਆ ਉੱਥੋਂ ਇਹਨੂੰ ਛੱਡ ਆਉਣਾ ਜਾ ਕੇ। ਬਾਕੀ ਚਲੋ ਹਿੰਦੂ ਧਰਮ ਦੇ ਵਿੱਚ ਕਹਿੰਦੇ ਆ ਵੀ ਕੱਛੂ ਕੰਮੇ ਨੂੰ ਘਰ ਦੇ ਵਿੱਚ ਰੱਖਣਾ ਸ਼ੁਭ ਮੰਨਿਆ ਜਾਂਦਾ, ਚੰਗਾ ਹੁੰਦਾ ਆ। ਆਹ ਵੇਖੋ, ਵੇਖ ਕਿੱਦਾਂ ਲੱਤਾਂ ਮਾਰਦਾ ਆ।
ਉਹ
ਉਹ ਮਤਲਬ ਕਿ ਖੁਸ਼ ਪੂਰਾ ਨਹੀਂ, ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ ਡਿਆ ਵੀ ਮੈਂ ਟੱਬ ਦੇ ਵਿੱਚ ਬਾਹਰ ਨਿਕਲਾਂ, ਤਾਂ ਕਰਕੇ ਇੰਨੀਆਂ ਛਾਲਾਂ ਡਿਆ ਮਾਰਨ।
ਕਿੰਨਾ ਖੁਸ਼ ਆ। ਹੂੰ। ਕਹਿੰਦੇ ਕਿ ਇਹਨੂੰ ਜ਼ਿਆਦਾ ਚਿਰ ਪਾਣੀ 'ਚ ਵੀ ਨਹੀਂ ਨਵੀ ਰਹਿੰਦਾ ਤੇ ਇਹਨੂੰ ਥੋੜ੍ਹੀ ਜਿਹੀ ਸੂਰਜ ਦੀ ਰੋਸ਼ਨੀ।
ਹਾਂ, ਨਮੀ ਚਾਹੀਦੀ ਹੈ, ਕਿਉਂਕਿ ਜ਼ਿਆਦਾ ਚਿਰ ਪਾਣੀ 'ਚ ਵੀ ਨਹੀਂ ਰਹਿੰਦਾ। ਕਿਉਂਕਿ ਮੈਂ ਫਿਰ ਜਦੋਂ ਘਰ ਲੈ ਕੇ ਆਇਆ ਹਨਾ, ਤੇ ਫਿਰ ਮੈਂ ਬਾਅਦ 'ਚੋਂ ਸਰਚ ਕੀਤੀ ਸੀ YouTube ਦੇ ਉੱਤੇ, ਕਹਿੰਦੇ ਵੀ ਆਪਣੇ ਇੰਡੀਆ ਦੇ ਵਿੱਚ ਨਾ ਦੋ ਤਰ੍ਹਾਂ ਦੇ ਮੇਰੇ ਖਿਆਲ 'ਚ ਕੱਛੂ ਕੰਮੇ ਕਹਿੰਦੇ ਪਾਈ ਜਾਂਦੇ ਆ। ਇੱਕ ਹੁੰਦੇ ਆ ਜਿਹੜੇ ਬਿਲਕੁਲ ਮਿੱਟੀ ਦੇ ਉੱਤੇ ਰਹਿੰਦੇ ਆ ਤੇ ਦੂਜੇ ਹੁੰਦੇ ਆ ਜਿਹੜੇ ਪਾਣੀ ਦੇ ਵਿੱਚ ਵੀ ਰਹਿੰਦੇ ਆ ਤੇ ਮਿੱਟੀ ਦੇ ਵਿੱਚ ਵੀ ਰਹਿੰਦੇ ਆ। ਤੇ ਇਹ ਹੈਗਾ ਮਿੱਟੀ 'ਚ ਤੇ ਪਾਣੀ 'ਚ ਦੋਵਾਂ ਪਾਸੇ ਰਹਿਣ ਵਾਲਾ। ਤੇ ਕਿਉਂਕਿ ਜ਼ਿਆਦਾ ਚਿਰ ਜੇ ਪਾਣੀ ਦੇ ਵਿੱਚ ਰਹਿੰਦਾ ਨਾ, ਫਿਰ ਇਹਨੂੰ ਸੁੱਕਣ ਵਾਸਤੇ ਧੁੱਪ ਦੇ ਵਿੱਚ ਆਉਣਾ ਹੀ ਪੈਂਦਾ ਆ। ਤੇ ਤਾਂ ਕਰਕੇ ਫਿਰ ਆਪਾਂ ਇਹਨੂੰ ਅੱਜ ਪਹਿਲਾਂ ਤਾਂ ਕਾਫੀ 3-4 ਘੰਟੇ ਜਿਹੜਾ ਮਤਲਬ ਧੁੱਪ 'ਚ ਹੀ ਰਿਹਾ, ਮਤਲਬ ਬਾਹਰ ਵਿਹੜੇ 'ਚ ਹੀ ਫਿਰਦਾ ਫੁਰਦਾ ਰਿਹਾ ਸੀ। ਤੇ ਹੁਣ ਘੰਟਾ ਕੁ ਹੋਇਆ ਹੁਣ ਪਾਣੀ ਦੇ ਵਿੱਚ ਪਾਇਆ ਵੀ ਇਹਦੀ ਜਿਹੜੀ ਨਮੀ ਆ ਉਹਨੂੰ ਫੇਰ ਮਿਲ ਸਕੇ ਵਾਪਸ। ਤੇ
ਤੁਸੀਂ ਦੱਸਿਓ ਕਿ ਇਹ ਕਿਹੜੀ ਕਿਸਮ ਦਾ ਕੱਛੂ ਕੰਮਾ ਵਾ, ਸਾਨੂੰ ਤੇ ਇੰਨੀ ਨੌਲੇਜ ਨਹੀਂ ਹੈਗੀ।
<laughs>
ਤੁਸੀਂ ਦੱਸਿਓ ਕਿ ਕਿਹੜੀ ਕਿਸਮ ਦਾ ਹੈ ਨਾ?
ਕਿਹੜੀ ਕਿਸਮ ਦਾ ਕੱਛੂ ਕੰਮਾ?
ਕਹਿੰਦੇ ਦੋ ਕਿਸਮ ਦਾ ਹੁੰਦਾ ਨਾ।
ਹੂੰ।
ਤੇ ਉਹ ਆਂਟੀ ਆਈ ਸੀ, ਆਂਟੀ ਕਹਿੰਦੀ ਇੱਕ ਪ੍ਰੇਤ ਹੁੰਦਾ। ਮੈਂ ਸੋਚਿਆ ਪ੍ਰੇਤ ਭੂਤ ਨੂੰ ਕਹਿੰਦੇ ਆ, ਤੇ ਬਾਅਦ ਚ
<laughs> ਨਹੀਂ, ਮੈਨੂੰ ਆਪ ਨੀ ਪਤਾ, ਬਾਕੀ ਤੁਸੀਂ ਦੱਸਿਆ ਇਹ ਪ੍ਰੇਤ ਹੈ ਕਿ ਕੱਛੂ ਕੰਮਾ।
ਉਹ ਮੈਨੂੰ ਡਰਾ ਕੇ ਮੈਂ ਕਹਿੰਦੇ ਪ੍ਰੇਤ ਆ, ਮੈਂ ਸੋਚਿਆ।
ਤੂੰ ਇੱਕ ਮਿੰਟ। ਨਹੀਂ, ਪ੍ਰੇਤ ਭੂਤ ਨੂੰ ਥੋੜਾ ਕਹਿੰਦੇ ਆ। ਪ੍ਰੇਤ ਇੱਕ ਜਾਨਵਰ ਦੇ ਵਿੱਚ ਵੀ ਆਉਂਦੀ ਆ ਇੱਕ ਚੀਜ਼, ਇਸ ਤਰ੍ਹਾਂ ਦੀ ਹੁੰਦੀ ਆ। ਪ੍ਰੇਤ ਵੱਡੀ ਹੁੰਦੀ ਥੋੜੀ।
ਅੱਛਾ, ਪਰ ਸੁਣਿਆ ਨਹੀਂ ਹੈਗਾ ਪ੍ਰੇਤ ਕਹਿੰਦੇ ਭੂਤਾਂ ਨੂੰ ਵੀ ਪ੍ਰੇਤ ਕਹਿੰਦੇ।
ਉਹ ਤੇ ਭੂਤ ਪ੍ਰੇਤ ਤੇ ਹੁੰਦੇ ਆ ਕਈ ਗੱਲਾਂ।
ਹਾਂ, ਮੈਂ ਸੋਚਿਆ ਕਿ ਆਂਟੀ ਨੂੰ ਪ੍ਰੇਤ ਕਹਿਣ ਡੇ, ਪਤਾ ਨਹੀਂ ਇਹ ਭੂਤ ਭਾਤ ਦੀ ਆਤਮਾ।
ਤੂੰ ਹੋਰ ਹੀ ਟੌਪਿਕ ਸ਼ੁਰੂ ਕਰ ਲਿਆ ਕਿਰਨ ਨੇ। <laughs> ਤੇ ਇਹ ਆ ਜੀ ਸਾਰੀ ਗੱਲਬਾਤ। ਤੇ ਬਾਕੀ ਚਲੋ ਅੱਗੇ ਤਾਂ ਹੁਣ ਖੇਡ ਲਿਆ? ਹਾਂ, ਨਹੀਂ ਅਜੇ ਹੋਰ ਖੇਡਣਾ ਆ?
ਛੱਡ ਆਈਏ ਇਹਨੂੰ ਵਿਚਾਰੇ ਨੂੰ।
ਛੱਡ ਆਈਏ ਹੁਣ ਘਰ ਆਪਾਂ ਇਹਨੂੰ? ਹਾਂ ਯਾਰ, ਉਹਨੂੰ ਵੀ ਆਪਣੇ ਘਰ ਜਾ ਲੈਣ ਦੇ। ਛੱਡ ਆਈਏ ਯਾਰ, ਉਹਨੇ ਮੰਮੀ ਡੈਡੀ ਕੋਲ ਜਾਣਾ ਆਪਣੇ ਕੋਲ। ਹੈਂ?
ਦੋ
ਕਹਿੰਦਾ ਮੇਰਾ ਦੋਸਤ ਬਣ ਗਿਆ, ਹੁਣ ਨਹੀਂ ਮੈਂ ਜਾਣ ਦੇਣਾ।
ਦੋ ਤਿੰਨ ਵਾਰੀ ਤੇ ਵੀ ਗਵਾਚ ਗਿਆ ਸਵੇਰ ਦਾ।
ਅੱਛਾ, ਮੈਂ ਅਸਲ 'ਚ ਚਲ ਗਿਆ ਹਾਂ ਬਾਹਰ, ਮਤਲਬ ਕੰਮ ਕੇ ਚਲ ਗਿਆ। ਫਿਰ ਕਿਰਨ ਹੋਣੀ ਘਰ ਸੀ ਤੇ ਕਹਿੰਦੀਆਂ ਵੀ ਇਹ ਗਵਾਚ ਗਿਆ ਸੀ, ਕਦੇ ਪੇਟੀ ਥੱਲੇ ਵੜ ਜਾਂਦਾ ਸੀ ਜਾ ਕੇ, ਕਦੇ ਪੱਠਿਆਂ ਦੇ ਵਿੱਚ ਲੁਕ ਜਾਂਦਾ ਸੀ, ਤੇ ਲੱਭ ਲੱਭ ਕੇ ਅਸੀਂ ਰੱਖਿਆ ਇਹਨੂੰ। ਤੇ ਡਰਨ ਡਿਆ ਹੋਏਗਾ ਫਿਰ, ਕੀ ਕਹਿ ਸਕਦੇ ਹਾਂ। ਤੇ ਇਹ ਆ ਜੀ ਗੱਲਬਾਤ।
ਹੂੰ।
ਤੇ ਬਾਕੀ ਚਲੋ ਠੀਕ ਆ ਜੀ, ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ, ਤੇ ਜਲਦੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਸਾਰੇ।